2025 ਹੈ ਜਿਹੜਾ, ਇਹ ਦੁਨੀਆ ਵਿੱਚ ਇੱਕ ਤਬਦੀਲੀ ਦਾ ਸਾਲ ਗਿਣਿਆ ਜਾਏਗਾ, ਕਿਉਂਕਿ AI ਦੇ ਜ਼ਮਾਨੇ ਨੇ ਬੇਰੁਜ਼ਗਾਰੀ ਫੈਲਾਉਣੀ ਸ਼ੁਰੂ ਕਰ ਦਿੱਤੀ ਹੈ। ਅਮਰੀਕਾ ਦੇ ਰਾਸ਼ਟਰਪਤੀ ਨੇ ਆਪਣੇ ਮੁਲਕ ਵਿੱਚ ਕੀ ਹੁੱਲੜ ਧੁੰਮੀ ਫੈਲਾ ਰੱਖੀ ਹੈ। ਅਮਰੀਕਾ ਵਿੱਚ ਅਗਲੀਆਂ ਚੋਣਾਂ ਤੋਂ ਵੀ ਇਨਕਾਰ ਕਰ ਦੇਵੇ, ਜਿਵੇਂ ਪਿਛਲੀ ਵਾਰੀ ਉਹ ਆਪਦਾ ਅਹੁਦਾ ਛੱਡਣ ਤੋਂ ਅੜ ਗਿਆ ਸੀ। ਰੁਜ਼ਗਾਰ ਦੇ ਮੁੱਦੇ ਤੇ ਸੰਸਾਰ ਦਾ ਨੌਜਵਾਨ ਹੈ ਜਿਹੜਾ, ਉਹ ਤਬਦੀਲੀ ਲਈ ਮੁਜ਼ਾਹਰੇ ਕਰਨ ਵਾਸਤੇ ਮੈਦਾਨ ਵਿੱਚ ਆ ਗਿਆ। ਅਸਲ ਮਾਇਨਿਆਂ 'ਚ ਉਹ ਸਾਰੇ ਦੇ ਸਾਰੇ ਇਹ ਚਾਹੁੰਦੇ ਆ ਕਿ ਸਰਮਾਏ ਨੂੰ ਚੁਣੌਤੀ ਦੇਣ ਵਾਲੀ ਧਿਰ ਹੈ ਜਿਹੜੀ, ਉਹਨੂੰ ਨੱਪ ਦਿੱਤਾ ਜਾਏ।
ਅਸੀਂ ਸਟੇਟ ਪਾਰਟੀ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਜਿੰਨਾ ਸਾਡਾ ਕੋਟਾ ਲੱਗੇਗਾ, ਅਸੀਂ ਉਸ ਤੋਂ ਵੱਧ ਕੋਟਾ ਲੈ ਕੇ ਜਾਵਾਂਗੇ।
ਪਿੰਡਾਂ ਵਿੱਚ ਜਾ ਕੇ ਲੋਕਾਂ ਨੂੰ ਲਾਮਬੰਦ ਕਰਾਂਗੇ।
ਭਾਰਤੀ ਕਮਿਊਨਿਸਟ ਪਾਰਟੀ CPI ਦੇ ਚੰਡੀਗੜ੍ਹ ਵਿਖੇ 21 ਤੋਂ 25 ਸਤੰਬਰ 2025 ਨੂੰ ਹੋ ਰਹੇ ਕੌਮੀ ਮਹਾਂ ਸੰਮੇਲਨ ਦੀ ਕਾਮਯਾਬੀ ਲਈ ਪੰਜਾਬ ਸੂਬੇ ਦੀ ਸਮੁੱਚੀ ਪਾਰਟੀ ਪੂਰੀ ਸੁਹਿਰਦਤਾ ਦੇ ਨਾਲ ਕੰਮ ਕਰ ਰਹੀ ਹੈ ਅਤੇ ਜ਼ਿਲ੍ਹਾ ਪੱਧਰੀ ਪਾਰਟੀ ਵਰਕਰਾਂ ਨੂੰ ਸਰਗਰਮ ਕਰਨ ਲਈ ਮੀਟਿੰਗਾਂ ਕੀਤੀਆਂ ਜਾ ਰਹੀਆਂ ਹਨ। ਇਸ ਲੜੀ ਤਹਿਤ ਅੱਜ ਫਾਜ਼ਿਲਕਾ ਦੇ ਪਾਰਟੀ ਦਫ਼ਤਰ ਕਾਮਰੇਡ ਵਧਾਵਾ ਰਾਮ ਭਵਨ ਵਿਖੇ CPI ਦੀ ਜ਼ਿਲ੍ਹਾ ਕੌਂਸਲ ਦੀ ਮੀਟਿੰਗ ਕਾਮਰੇਡ ਸੁਰਿੰਦਰ ਟੰਡਿਆਨ ਦੀ ਪ੍ਰਧਾਨਗੀ ਹੇਠ ਕੀਤੀ ਗਈ। ਇਸ ਮੀਟਿੰਗ ਨੂੰ ਸੰਬੋਧਨ ਕਰਨ ਲਈ ਵਿਸ਼ੇਸ਼ ਤੌਰ ਤੇ CPI ਦੇ ਕੌਮੀ ਕੌਂਸਲ ਮੈਂਬਰ ਕਾਮਰੇਡ ਜਗਰੂਪ ਸਿੰਘ ਹਾਜ਼ਰ ਹੋਏ। ਉਹਨਾਂ ਮੀਟਿੰਗ ਵਿੱਚ ਹਾਜ਼ਰ ਪਾਰਟੀ ਵਰਕਰਾਂ ਅਤੇ ਆਗੂਆਂ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਕੌਮਾਂਤਰੀ ਪੱਧਰ ਤੇ 2025 ਦਾ ਵਰ੍ਹਾ ਨਿਰਣਾਇਕ ਅਤੇ ਤਬਦੀਲੀ ਦਾ ਵਰ੍ਹਾ ਹੈ। ਸੰਸਾਰ ਪੱਧਰ ਤੇ ਇਨਕਲਾਬੀ ਤਬਦੀਲੀਆਂ ਬੜੀ ਤੇਜ਼ੀ ਨਾਲ ਵਾਪਰ ਰਹੀਆਂ ਹਨ। ਮੀਟਿੰਗ 'ਚ ਹੋਰ ਕੀ ਕਿਹਾ ਆਗੂਆਂ ਨੇ, ਸੁਣਦੇ ਹਾਂ।
ਅੱਜ ਫਾਜ਼ਿਲਕਾ ਦੀ ਜ਼ਿਲ੍ਹਾ ਕੌਂਸਲ ਦੀ ਮੀਟਿੰਗ ਵਿੱਚ ਜਿਹੜਾ ਪੰਜਾਬ ਪਾਰਟੀ ਵੱਲੋਂ ਫੈਸਲਾ ਕੀਤਾ ਗਿਆ ਹੈ ਕਿ ਜਿਹੜੀ ਪਾਰਟੀ ਦਾ 25ਵਾਂ ਮਹਾਂ ਸੰਮੇਲਨ ਹੈ, ਪਾਰਟੀ ਕਾਂਗਰਸ ਜਿਹਨੂੰ ਕਹਿੰਦੇ ਆ, ਜਿਹਦੇ ਵਿੱਚ ਥੱਲਿਓਂ ਬ੍ਰਾਂਚਾਂ ਤੋਂ ਚੋਣਾਂ ਹੋ ਕੇ ਬਲਾਕਾਂ ਦੀਆਂ, ਜ਼ਿਲ੍ਹਿਆਂ ਦੀਆਂ, ਫਿਰ ਸੂਬਿਆਂ ਦੀਆਂ, ਫਿਰ ਉਹ ਸੂਬਿਆਂ ਨੇ ਆਪਣੀਆਂ ਚੋਣਾਂ ਕਰਨ ਤੋਂ ਪਿੱਛੋਂ ਆਲ ਇੰਡੀਆ ਦਾ ਮਹਾਂ ਸੰਮੇਲਨ ਕਰਕੇ ਆਪਣੀ ਨੀਤੀ ਨੂੰ ਜਿਹੜਾ ਆਪਣਾ ਰਾਜਨੀਤਿਕ ਮਤਾ ਪਾਸ ਕਰਨਾ, ਵਿਚਾਰਨਾ ਤੇ ਨਾਲ ਜਿਹੜੀ ਨਵੀਂ ਜਿਹੜੀ ਲੀਡਰਸ਼ਿਪ ਹੈ ਉਹਦਾ ਚੁਣਾਵ ਦਾ ਇਹ ਪ੍ਰੋਸੈਸ ਪੂਰਾ ਕਰਨਾ ਹੈ। ਉਹ ਮਹਾਂ ਸੰਮੇਲਨ ਹੈ ਜਿਹੜਾ ਸਤੰਬਰ ਦੇ ਮਹੀਨੇ 21 ਤੋਂ 25 ਚੰਡੀਗੜ੍ਹ ਵਿੱਚ ਕਰਨ ਦਾ ਪੰਜਾਬ ਦੀ ਪਾਰਟੀ ਨੂੰ ਇਹ ਮੌਕਾ ਮਿਲਿਆ। ਪੰਜਾਬ ਦੀ ਪਾਰਟੀ ਪੂਰੇ ਉਤਸ਼ਾਹ ਨਾਲ ਜੁੜੀ ਵੀ ਹੈ। ਉਹਦੇ ਸੰਬੰਧ ਵਿੱਚ ਅੱਜ ਮੈਂ ਇੱਥੇ ਪਾਰਟੀ ਵੱਲੋਂ ਜ਼ਿਲ੍ਹੇ ਦੀ ਮੀਟਿੰਗ ਨੂੰ ਸੰਬੋਧਨ ਕਰਨ ਵਾਸਤੇ ਆਇਆ ਸਾਂ। ਮੈਨੂੰ ਜ਼ਿਲ੍ਹੇ ਨੇ ਜੋ ਕੁਛ ਅੱਜ ਦੀ ਮੀਟਿੰਗ 'ਚ ਹੋਇਆ, ਉਹ ਤੋਂ ਬਹੁਤ ਉਤਸ਼ਾਹ ਮਿਲਿਆ। ਫੰਡ ਦੇ ਕੋਟੇ ਵੀ ਸਾਰੀ ਪਾਰਟੀ ਪੂਰੇ ਕਰ ਰਹੀ ਹੈ, ਫਾਜ਼ਿਲਕਾ ਵੀ ਆਪਦੇ ਕੋਟੇ ਪੂਰੇ ਕਰ ਰਿਹਾ। 21 ਸਤੰਬਰ ਨੂੰ ਪਹਿਲੇ ਦਿਨ ਹੋਏਗਾ ਤਾਂ ਐਤਵਾਰ, ਪਰ ਉਸ ਦਿਨ ਰੈਲੀ ਹੈ ਜਿਹੜੀ ਉਹ ਕੀਤੀ ਜਾਏਗੀ। ਪਾਰਟੀ ਕਾਂਗਰਸ ਦੀ ਸ਼ੁਰੂਆਤ ਦਾ ਜਿਹੜਾ ਮਹਾਂ ਸੰਮੇਲਨ ਹੈ, ਉਹਦੇ ਨਾਲ ਸ਼ੁਰੂ ਹੋਏਗਾ। ਉਸ ਰੈਲੀ ਬਾਰੇ ਵੀ ਜਿਹੜੇ ਅੱਜ ਕੋਟੇ ਲਏ ਆ, ਉਹ ਉਤਸ਼ਾਹ ਵਾਲੇ ਆ। ਸੋ ਮੈਂ ਇਹ ਕਹਿ ਸਕਦਾ ਕਿ ਅੱਜ ਦੀ ਮੀਟਿੰਗ ਦਾ ਜਿਹੜਾ ਏਜੰਡਾ ਸੀ, ਉਹ ਫਾਜ਼ਿਲਕਾ ਦੀ ਪਾਰਟੀ ਨੇ ਪਾਰਟੀ ਕਾਂਗਰਸ ਨੂੰ ਸਲੂਟ ਕਰਦਿਆਂ ਆਪਣੇ ਜ਼ਿੰਮੇ ਜਿਹੜਾ ਕੰਮ ਲਿਆ, ਉਹਨੂੰ ਬਾਖੂਬੀ ਪੂਰੇ ਕਰਨਗੇ। ਸਾਰੀ ਪਾਰਟੀ ਹੈ ਜਿਹੜੀ ਉਹ ਇਹਨਾਂ ਤੋਂ ਜਿਹੜੀ ਉਮੀਦ ਕਰਦੀ ਹੈ, ਮੈਨੂੰ ਪੂਰਾ ਵਿਸ਼ਵਾਸ ਹੈ ਕਿ ਉਹ ਸਾਰਾ ਪੂਰਾ ਹੋਏਗਾ, ਫੰਡ ਦਾ ਵੀ ਤੇ ਪਾਰਟੀ ਦਾ ਜਿਹੜਾ ਉੱਥੇ ਰੈਲੀ ਦਾ ਹੈ। ਮੈਂ ਅਗਲੀ ਗੱਲ ਕਹਿਣੀ ਚਾਹੁੰਦਾ ਵੀ ਇਹ ਜਿਹੜਾ ਮਹਾਂ ਸੰਮੇਲਨ ਹੋ ਰਿਹਾ 2025 ਹੈ ਜਿਹੜਾ, ਇਹ ਦੁਨੀਆ ਵਿੱਚ ਇੱਕ ਤਬਦੀਲੀ ਦਾ ਸਾਲ ਗਿਣਿਆ ਜਾਏਗਾ। ਆਉਣ ਵਾਲੇ ਸਮੇਂ 'ਚ ਅਸੀਂ ਵੇਖਾਂਗੇ, ਜਿੰਨੀ ਤੇਜ਼ੀ ਨਾਲ ਘਟਨਾਵਾਂ ਹੁਣ ਵਾਪਰ ਰਹੀਆਂ, ਆਪਾਂ ਵੇਖ ਸਕਦੇ ਹਾਂ ਅਮਰੀਕਾ ਦੇ ਰਾਸ਼ਟਰਪਤੀ ਨੇ ਆਪਣੇ ਮੁਲਕ ਵਿੱਚ ਕੀ ਉਧੜ ਧੁੰਮੀ ਫੈਲਾ ਰੱਖੀ ਹੈ। ਜੋ ਕੁਛ ਉਹ ਕਰਦਾ ਜਾ ਰਿਹਾ ਜਾਂ ਜੋ ਕੁਛ ਉਹ ਵਰਲਡ ਦਾ ਇੱਕ ਫਾਸਿਸਟ ਦੇ ਤੌਰ 'ਤੇ ਉੱਭਰਨ ਦਾ ਕੰਮ ਕਰਦਾ, ਜਿਹਦੇ 'ਚ ਲੋਕ ਇਹ ਡਰਦੇ ਆ ਵੀ ਜੇ ਉਹ ਆਈਂ ਕਰਦਾ ਰਿਹਾ ਤੇ ਸ਼ਾਇਦ ਅਮਰੀਕਾ ਵਿੱਚ ਅਗਲੀਆਂ ਚੋਣਾਂ ਤੋਂ ਵੀ ਇਨਕਾਰ ਕਰ ਦੇਵੇ, ਜਿਵੇਂ ਪਿਛਲੀ ਵਾਰੀ ਉਹ ਆਪਦਾ ਅਹੁਦਾ ਛੱਡਣ ਤੋਂ ਅੜ ਗਿਆ ਸੀ। ਸੋ ਜਿਹੜੇ ਢੰਗ ਨਾਲ ਉਹਨਾਂ ਨੇ ਈਰਾਨ 'ਤੇ ਹਮਲਾ ਕੀਤਾ, ਮੁੜ ਕੇ ਆਪ ਹੀ ਕਿਹਾ ਕਿ ਅਸੀਂ ਹੁਣ ਇਹ ਜੰਗਬੰਦੀ ਕਰਾ ਦਿੱਤੀ ਹੈ, ਜਾਂ ਸਾਡੀ ਤੇ ਪਾਕਿਸਤਾਨ ਦੇ ਵਿੱਚ ਵੀ ਜੋ ਆਪਣੇ ਤੌਰ 'ਤੇ ਉਹ ਆਪਣੀ ਗੱਲ ਕਰਦਾ, ਇਹ ਗੱਲ ਦੱਸਦੀ ਹੈ ਕਿ ਸਰਮਾਏਦਾਰੀ ਹੈ ਜਿਹੜੀ ਉਹ ਆਪਣਾ ਰਾਜ ਚਲਾਉਣ ਵਿੱਚ ਬਹੁਤ ਮੁਸ਼ਕਲ ਦੌਰ ਵਿੱਚ ਦਾਖਲ ਹੋ ਗਈ ਹੈ, ਕਿਉਂਕਿ AI ਦੇ ਜ਼ਮਾਨੇ ਨੇ ਬੇਰੁਜ਼ਗਾਰੀ ਫੈਲਾਉਣੀ ਸ਼ੁਰੂ ਕਰ ਦਿੱਤੀ ਹੈ ਤੇ ਰੁਜ਼ਗਾਰ ਦੇ ਮੁੱਦੇ 'ਤੇ ਸੰਸਾਰ ਦਾ ਨੌਜਵਾਨ ਹੈ ਜਿਹੜਾ ਉਹ ਤਬਦੀਲੀ ਲਈ ਮੁਜ਼ਾਹਰੇ ਕਰਨ ਵਾਸਤੇ ਮੈਦਾਨ ਵਿੱਚ ਆ ਗਿਆ। ਆਪਾਂ ਦੇਖ ਸਕਦੇ ਹਾਂ ਕਿ ਨਿਊਯਾਰਕ ਵਿੱਚ ਇੱਕ 33 ਸਾਲਾਂ ਦਾ ਨੌਜਵਾਨ ਆ ਜਿਹੜਾ, ਉੱਥੋਂ ਦਾ ਯੂਥ, ਉੱਥੋਂ ਦੇ ਲੋਕ ਸਾਰੇ ਧਰਮਾਂ ਤੋਂ ਉੱਪਰ ਉੱਠ ਕੇ ਡੈਮੋਕ੍ਰੈਟਿਕ ਵੇ ਨਾਲ ਉਹਨੂੰ ਆਪਣਾ ਉਮੀਦਵਾਰ ਬਣਾਉਂਦੇ ਆ ਕਿ ਉਹ ਉੱਥੋਂ ਦਾ ਮੁਖੀ ਬਣੇਗਾ ਨਿਊਯਾਰਕ ਦਾ। ਇਹ ਸਾਰੀਆਂ ਗੱਲਾਂ ਦੱਸਦੀਆਂ ਹੈ ਕਿ ਦੁਨੀਆ ਤਬਦੀਲ ਹੋ ਰਹੀ ਹੈ। ਸਾਡੇ ਮੁਲਕ ਵਿੱਚ ਵੀ ਸਾਡੇ ਦੇਸ਼ ਦੇ ਹਾਕਮ ਤਾਂ ਇਹ ਕਹਿੰਦੇ ਆ ਕਿ ਅਸੀਂ ਇਹਨਾਂ ਨੂੰ ਕੋਈ ਨੈਕਸਲਾਈਟਾਂ ਦੇ ਨਾਂ 'ਤੇ, ਅਸਲ ਮਾਇਨਿਆਂ 'ਚ ਉਹ ਸਾਰੇ ਦੇ ਸਾਰੇ ਇਹ ਚਾਹੁੰਦੇ ਆ ਕਿ ਸਰਮਾਏ ਨੂੰ ਚੁਣੌਤੀ ਦੇਣ ਵਾਲੀ ਧਿਰ ਹੈ ਜਿਹੜੀ, ਉਹਨੂੰ ਨੱਪ ਦਿੱਤਾ ਜਾਏ। ਪਰ ਕਿਉਂਕਿ ਸਰਮਾਇਆ ਲੋਕਾਂ ਨੂੰ ਨੱਪਦਾ, ਹੁਣ ਲੋਕ ਉੱਠ ਰਹੇ ਆ ਔਰ ਲੋਕ ਆ ਜਿਹੜੇ ਜਿੱਤਣਗੇ ਤੇ ਪਾਰਟੀ ਕਾਂਗਰਸ ਹੈ ਜਿਹੜੀ, ਇਹ ਅਹਿਮ ਫੈਸਲੇ ਹੋਣਗੇ ਔਰ ਇਹਨਾਂ ਅਹਿਮ ਫੈਸਲੇ ਨਾਲ ਅਸੀਂ ਆਪਣੇ ਦੇਸ਼ ਵਿੱਚ, ਦੁਨੀਆ ਵਿੱਚ ਚੰਗਾ ਸਮਾਜ ਸਿਰਜਣ ਵਿੱਚ ਇੱਕ ਮਹੱਤਵਪੂਰਨ ਰੋਲ ਅਦਾ ਕਰਾਂਗੇ। ਅੱਜ ਦੀ ਇਸ ਮੀਟਿੰਗ ਨੇ ਵੀ ਤੇ ਜਿਹੜਾ ਕੁਝ ਪਹਿਲਾਂ ਮੈਂ ਇਹਨੂੰ ਦੇਖਦਾ ਆ ਰਿਹਾ, ਉਹਦੀ ਇੱਕ ਆਸ ਬਣਾਈ ਹੈ ਜੋ ਕੁਝ ਇੱਥੇ ਵਾਪਰਿਆ। ਸੋ ਮੈਨੂੰ ਬਹੁਤ ਇਸ ਚੀਜ਼ 'ਤੇ ਚੰਗਾ ਲੱਗਿਆ।
ਮੈਂ ਇੱਥੋਂ ਦੀ ਪਾਰਟੀ ਨੂੰ ਮੁਬਾਰਕਬਾਦ ਦਿੰਦਾ ਕਿ ਇਹਨਾਂ ਨੇ ਨੌਜਵਾਨਾਂ ਨੂੰ ਆਪਣੇ ਤੌਰ ਤੇ ਪਹਿਲਾਂ ਹੀ ਆਰਗੇਨਾਈਜ਼ ਕਰਨ ਦਾ ਕੰਮ ਬੜੀ ਵੱਡੀ ਪੱਧਰ ਤੇ ਕੀਤਾ। ਹਜ਼ਾਰਾਂ ਮੁੰਡੇ ਕੁੜੀਆਂ ਦੇ ਦੋ ਤਿੰਨ ਵਾਰ ਮਾਰਚ ਕੀਤੇ ਆ, ਬਲਾਕ ਵਾਈਜ਼ ਮਾਰਚ ਕੀਤੇ ਆ। ਇਹ ਸਾਰਾ ਨੌਜਵਾਨੀ ਦੀ ਜਿਹੜੀ ਨਿਰਾਸ਼ਾ 'ਚ ਜਾਣ ਦੀ ਗੱਲ ਸੀ, ਉਹਨੂੰ ਨਿਰਾਸ਼ਾ 'ਚੋਂ ਕੱਢ ਕੇ ਇੱਕ ਰੋਸ਼ਨ ਭਵਿੱਖ ਕੰਨੀ ਲੈ ਕੇ ਜਾਣ ਦਾ ਕੰਮ ਇੱਥੋਂ ਦੀ ਪਾਰਟੀ ਨੇ ਕੀਤਾ। ਸਾਰੀ ਪਾਰਟੀ ਨੂੰ ਮੈਂ ਮੁਬਾਰਕਬਾਦ ਦਿੰਦਾ, ਇਹਨਾਂ ਦਾ ਧੰਨਵਾਦੀ ਹਾਂ ਇਸ ਗੱਲ।
ਮੈਂ ਕਾਮਰੇਡ ਹੰਸਰਾਜ ਗੋਲਡਨ, ਜ਼ਿਲ੍ਹਾ ਸਕੱਤਰ CPI Fazilka. ਅੱਜ ਸਾਡੀ ਜ਼ਿਲ੍ਹਾ ਕੌਂਸਲ ਫਾਜ਼ਿਲਕਾ ਦੀ ਮੀਟਿੰਗ ਸੀ। ਉਹਦੇ 'ਚ ਵਿਸ਼ੇਸ਼ ਤੌਰ ਤੇ ਸਾਥੀ ਜਗਰੂਪ ਸਿੰਘ ਸ਼ਾਮਲ ਹੋਏ ਨੇ ਆਬਜ਼ਰਵਰ ਦੇ ਤੌਰ ਤੇ। ਅੱਜ ਦੀ ਜਿਹੜੀ ਮੀਟਿੰਗ ਹੈ, ਉਹ ਮੁੱਖ ਏਜੰਡਾ ਜਿਹੜਾ ਸਾਡੀ ਜਿਹੜੀ ਮਹਾਂ ਸੰਮੇਲਨ ਜਿਹੜਾ ਚੰਡੀਗੜ੍ਹ ਵਿੱਚ ਕੀਤਾ ਜਾ ਰਿਹਾ ਹੈ ਪੂਰੇ ਦੇਸ਼ ਦਾ 21 ਤੋਂ 25 ਸਤੰਬਰ ਤੱਕ, ਉਹਦੀ ਤਿਆਰੀ ਲਈ ਪਾਰਟੀ ਪਿਛਲੇ ਕੁਝ ਸਮੇਂ ਤੋਂ ਮਤਲਬ ਚੱਲ ਰਹੀ ਹੈ, ਇਸ ਸਰਗਰਮੀਆਂ ਕਰ ਰਹੀਆਂ ਆਪੋ ਆਪਦੀਆਂ। ਤਾਂ ਪਾਰਟੀ, ਸਟੇਟ ਪਾਰਟੀ ਨੂੰ ਜਿਹੜੀ ਸਾਡੇ ਤੋਂ ਆਸ ਹੈ ਕਿ ਯੂਥ ਤੇ ਸਟੂਡੈਂਟ ਜਿਹੜਾ ਬਨੇਗਾ, ਭਗਤ ਸਿੰਘ ਰੁਜ਼ਗਾਰ ਗਰੰਟੀ ਐਕਟ ਪਾਸ ਕਰਾਉਣ ਲਈ ਜਿਹੜੇ ਨੌਜਵਾਨਾਂ ਦੇ ਇੱਥੇ ਪਹਿਲਾਂ ਸੰਗਠਨ ਬਣਾਏ ਨੇ, ਸਟੇਟ ਪਾਰਟੀ ਨੂੰ ਆਸ ਹੈ ਕਿ ਜਿਹੜਾ ਯੂਥ ਸਟੂਡੈਂਟ ਵੱਧ ਤੋਂ ਵੱਧ ਉਸ ਰੈਲੀ ਵਿੱਚ ਸ਼ਾਮਲ ਕੀਤਾ ਜਾਵੇ। ਅਸੀਂ ਸਟੇਟ ਪਾਰਟੀ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਜਿੰਨਾ ਸਾਡਾ ਕੋਟਾ ਲੱਗੇਗਾ, ਅਸੀਂ ਉਸ ਤੋਂ ਵੱਧ ਕੋਟਾ ਲੈ ਕੇ ਜਾਵਾਂਗੇ, ਰੈਲੀ ਵੀ ਵਧੀਆ ਕਰਾਂਗੇ। ਜੋ ਵੀ ਸਾਡੇ ਜ਼ਿੰਮੇ ਜਿਹੜਾ ਕੰਮ ਲੱਗੇਗਾ, ਉਹ ਅਸੀਂ ਬਾਖੂਬੀ ਨਿਭਾਵਾਂਗੇ। ਆਪਦੇ ਤੈਅ ਕੀਤੇ ਕੋਟੇ ਤੋਂ ਕੋਈ ਵੀ ਕੋਟਾ ਹੋਏਗਾ, ਚਾਹੇ ਉਹ ਫੰਡ ਕੋਟਾ ਹੋਏਗਾ, ਚਾਹੇ ਉਹ ਨੌਜਵਾਨਾਂ ਦੀ, ਯੂਥ ਸਟੂਡੈਂਟ ਦੀ ਗਿਣਤੀ ਦੇ ਵਿੱਚ ਹੋਏਗਾ, ਕੋਟਾ ਜੋ ਲੱਗੇਗਾ ਉਹਦੇ ਤੋਂ ਵੱਧ ਕੀਤਾ ਜਾਏਗਾ, ਤਾਂ ਇਸ ਮਹਾਂ ਸੰਮੇਲਨ ਨੂੰ ਜਿਹੜਾ ਪੂਰੀ ਤਰ੍ਹਾਂ ਕਾਮਯਾਬ ਕੀਤਾ ਜਾਏਗਾ।
ਜੀ।
ਅੱਜ ਦੇ ਜਿਹੜੀ ਸਾਡੀ ਜ਼ਿਲ੍ਹੇ ਕੌਂਸਲ CPI ਦੀ ਮੀਟਿੰਗ ਹੋਈ ਹੈ, ਉਹਦੇ 'ਚ ਸਾਥੀ ਜਗਰੂਪ ਸਿੰਘ ਜੀ ਵਿਸ਼ੇਸ਼ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਸੋ ਜਿਹੜਾ ਸਾਡਾ ਪਾਰਟੀ ਦਾ ਮਹਾਂ ਸੰਮੇਲਨ ਪੂਰੇ ਇੰਡੀਆ ਦਾ ਚੰਡੀਗੜ੍ਹ ਦੇ ਵਿੱਚ 21 ਤੋਂ ਲੈ ਕੇ 25 ਸਤੰਬਰ ਤੱਕ ਹੋ ਰਿਹਾ ਹੈ ਔਰ ਇਹ ਇੱਕ ਪਾਰਟੀ ਦਾ ਇਮਤਿਹਾਨ ਦੀ ਵੀ ਘੜੀ ਹੈ, ਕਿਉਂਕਿ ਇਸ ਵੇਲੇ ਜਿਹੜਾ ਦੇਸ਼ ਹੈ, ਉਹ ਪੂਰੇ ਦੇਸ਼ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਉਥਲ ਪੁਥਲ ਮਚ ਰਹੀ ਹੈ। ਉਹਨਾਂ ਨੂੰ ਵੇਖ ਕੇ ਜਾਂ ਇੱਥੋਂ ਦੇ ਜਿਹੜੇ ਲੋਕ ਨੇ, ਜਿਨ੍ਹਾਂ ਨੂੰ ਇਹਦੇ ਬਾਰੇ ਪੂਰਾ ਗਿਆਨ ਦੇ ਕੇ, ਪਿੰਡਾਂ ਦੇ ਵਿੱਚ ਮੀਟਿੰਗਾਂ ਕਰਕੇ ਜਾਂ ਮਾਰਚ ਕਰਕੇ ਕਿ ਲੋਕਾਂ ਦੇ ਹਿੱਸੇ ਕੀ ਹੈ ਤੇ ਕੀ ਮਿਲ ਰਿਹਾ ਹੈ। ਸੋ ਇਸ ਵਾਸਤੇ ਅਸੀਂ ਜਿਹੜਾ ਵੀ ਸਾਨੂੰ ਕੋਟਾ ਲੱਗਿਆ ਹੈ, ਚਾਹੇ ਉਹ ਫੰਡ ਪੱਖੋਂ ਲੱਗੇਗਾ ਜਾਂ ਜਿਹੜੇ ਉੱਥੇ ਲੋਕ ਲੈ ਕੇ ਜਾਣੇ ਨੇ ਉਹਦੇ ਪੱਖੋਂ ਵੀ, ਅਸੀਂ ਪੂਰੀ ਜਿਹੜੀ ਗਿਣਤੀ ਆਵਦੀ ਮਤਲਬ ਪੂਰੀ ਕਰਾਂਗੇ ਔਰ ਪਿੰਡਾਂ ਵਿੱਚ ਜਾ ਕੇ ਲੋਕਾਂ ਨੂੰ ਲਾਮਬੰਦ ਕਰਾਂਗੇ, ਆਪਦੀ ਪਾਰਟੀ ਬਾਰੇ, ਆਪਦੀ ਪਾਰਟੀ ਦੇ ਸਿਧਾਂਤ ਬਾਰੇ ਪੂਰਾ ਦੱਸ ਕੇ, ਤੇ ਅਸੀਂ ਜਿਹੜਾ ਇਹ ਮਹਾਂ ਸੰਮੇਲਨ ਹੈ, ਉਹ ਅਸੀਂ ਪੂਰੇ ਸ਼ੌਂਕ ਦੇ ਨਾਲ ਪੂਰਾ ਕਰਾਂਗੇ।